So hello guys, welcome to my new vlog. ਸਵਾਗਤ ਕਰਦਾ ਆਪਾਂ ਨਵੇਂ ਵਲੌਗ ਦੇ ਵਿੱਚ। ਤੇ ਹੁਣ ਲਿਖਣ ਆਇਆ ਕਹਾਣੀ, ਔਰ ਵੀ ਨਵੀਂ ਸਕ੍ਰਿਪਟ ਲਿਖਣ ਆਇਆ ਮੈਂ ਰਿੰਦਰ। ਤੇ ਕਰਦੇ ਆਂ ਰੈਡੀ ਇਹਨੂੰ, ਰੈਡੀ ਕਰਕੇ ਫਿਰ ਇਸ ਸਕ੍ਰਿਪਟ ਤੇ ਕੰਮ ਕਰਦੇ ਆਂ। ਫਿਰ ਜਲਦੀ ਤੁਹਾਨੂੰ ਦੂਜੀ ਨਵੀਂ ਵੀਡੀਓ ਵੇਖਣ ਨੂੰ ਮਿਲੂਗੀ ਦੂਜੇ ਸਾਡੇ ਹੱਸਦੇ ਪੰਜਾਬੀ ਅਫੀਸ਼ੀਅਲੀ ਚੈਨਲ ਤੇ। ਤੇ ਆਲਰੇਡੀ ਦੋ ਵੀਡੀਓ ਤਾਂ ਆ ਗਈਆਂ ਆ। ਇੱਕ ਪਿੰਡ, ਇਹ ਕਿਹੜਾ ਸੀ ਆਪਣੀ ਗੱਪੀ ਸਰਪੰਚ, ਦੂਜੀ ਹੈਗੀ ਬਾਪੂ ਤੇ ਜੋਗਾ, ਤੇ ਤੀਜੀ ਹੁਣ ਲਿਖਣ ਆਇਆ। ਤੇ ਉਹ ਲਿਖ ਕੇ ਕੰਪਲੀਟ ਕਰਕੇ ਤੇ ਫਿਰ ਵਲੌਗ ਪਾ ਦੂੰ ਮੈਂ। ਤੇ ਵੀਡੀਓ ਤੁਹਾਨੂੰ ਦੱਸ ਦੂੰ, ਡਿਸਕ੍ਰਿਪਸ਼ਨ 'ਚ ਲਾ ਦਾਂਗੇ ਇਹਦਾ ਵੀ ਲਿੰਕ। ਪਰ ਵੀ ਸਾਡੀ ਹਰੇਕ ਵੀਡੀਓ ਦੇ ਵਿੱਚ ਲਿੰਕ ਲਾ ਦਿਆ ਕਰਾਂਗੇ। ਬਸ ਹੁਣ ਕਹਾਣੀ ਰੈਡੀ ਹੋਣ ਡਈ ਆ, ਡਏ ਤਿਆਰ ਕਰਨ ਬੜੇ ਮਜ਼ੇ। ਤੇ ਚਲੋ ਠੀਕ ਆ, ਮਿਲਦੇ ਆਂ ਬਾਅਦ ਚ, ਬਾਕੀ ਦਾ ਵਲੌਗ ਬਾਅਦ ਚ ਕੰਟੀਨਿਊ ਕਰਦੇ ਆਂ। ਹੁਣ ਅਸੀਂ ਇੱਥੇ ਕੰਮ ਕਰ ਲਈਏ ਮਾੜਾ ਜਿਹਾ ਸਕ੍ਰਿਪਟ ਤੇ। ਚਲ ਠੀਕ ਆ, ਹੁਣ ਜਾਂਦੇ ਦੁੱਧ ਲੈਣ। ਇਹਨੂੰ ਕਿਹਾ ਤੇ ਕਹਿੰਦਾ ਨਹੀਂ ਜਾਣਾ ਮੈਂ।
ਤੁਰ ਕੇ।
ਤੁਰ ਕੇ ਕਿਹਾ ਵਾ ਤੇ ਕਹਿੰਦਾ ਮੋਟਰਸਾਈਕਲ ਕੱਢੋ ਫੇਰ ਹੀ ਜਾਣਾ ਮੈਂ, ਨਹੀਂ ਜਾਣਾ ਨਾ ਤੁਸੀਂ ਤੇ ਜਾਂਦੇ। ਤੇ ਹੁਣ ਪਾਉਂਦੇ ਆ ਸ਼ਾਰਟ ਪਾਉਣੇ, ਸ਼ਾਰਟ ਪਾ ਲਈਏ, ਫੇਰ ਜਾਂਦੇ ਆ। ਹੈਂ?
ਕਦੋਂ ਕੁ ਆਉਣਾ ਤੁਸੀਂ ਘਰੇ ਫਿਰ? ਮੈਂ ਆਊਂਗਾ ਉਦੋਂ।
ਤੇ ਤੂੰ ਨਾਲ ਹੀ ਆ ਜਾ ਕੇ, ਤੂੰ ਡਰ ਲੱਗਦਾ ਈ ਰਾਸਤੇ ਤੈਨੂੰ ਕੋਈ ਭੂਤ ਚੰਬੜ ਚੱਲੇ ਆ? ਆ ਚੱਲੀਏ। ਜਾਣਾ ਵਾ? ਕੀ ਕਰਨਾ ਵਿਹਲੇ ਪਏ ਇੱਧਰ ਉੱਧਰ ਨੂੰ ਟਹਿਲਣਾ ਈ ਓ। ਉਧਰ ਉਹਨਾਂ ਤੇ ਫਿਰ ਤੇਰੇ ਫੈਨ ਵਾਧੂ ਮਿਲ ਜਾਂਦੇ ਉਧਰਾਂ ਨੂੰ। ਤੇਰੀ ਫੈਨ ਫੋਲੋਇੰਗ ਬੜੀ ਉਧਰ।
ਫੈਨ ਫੋਲੋਇੰਗ ਕਾਹਦੀ ਹੈ ਜੇ ਆਪਾਂ ਚੱਲੇ ਨਹੀਂ ਆ, ਬਾਕੀ ਮਾਲਕ ਕਿਰਪਾ ਕਰੇ।
ਬੜਾ ਚਿੱਟਾ ਜਿਹਾ ਲੱਗਣ ਡਿਆ।
ਫੈਨ ਫੋਲੋਇੰਗ ਮਾਲਕ ਬਣਾਵੇ ਯਾਰ।
ਬਣਾ ਦੇਣੀ ਉਹਨੇ, ਟੈਨਸ਼ਨ ਨਾ ਲਓ। ਸ਼ੇਰ ਖੁੱਲ੍ਹਾ ਤੇਰਾ ਫਿਰ ਤੂੰ ਨਹੀਂ ਵੜਦੀ। ਚਲੋ ਠੀਕ ਹੈ, ਹੁਣ ਜਾਣ ਦੁੱਧ ਲੈ, ਮਿਲਦੇ ਹਾਂ। ਹੁਣ ਜਾਣ ਦੁੱਧ ਲੈਣਾ ਤੇ ਫਾਈਨਲੀ ਆ ਵੀ ਆ ਹੀ ਗਿਆ। ਉਦਾਂ ਮੈਂ ਲੱਗਾ ਹਾਂ ਤੇਰੀ ਰੀਲ ਪਾਉਣ, ਫੇਰ ਚੱਲ ਆ ਗਿਆ, ਹੁਣ ਜਾਂਦੇ ਫਿਰ ਇਕੱਠੇ ਹੀ। ਇਹ ਕਹਿੰਦਾ ਸੀ ਮੈਂ ਨਹੀਂ ਜਾਣਾ। ਇੱਥੋਂ ਤੇ ਵਧੀਆ ਕਲੋਨੀ ਵਾਲਾ ਕੰਮ ਚੱਲ ਗਿਆ।
ਕੀਤਾ ਹੀ ਹੁਣ।
ਹੌਟਸਪੌਟ ਸ਼ਾਰਟ ਪਾਉਣੇ ਆ। ਸ਼ਾਰਟ ਪਾਉਣ ਵਾਲੇ ਨਾ ਤੇ ਇੱਕ ਰੀਲ ਪਾਉਣ ਵਾਲੀ ਏ, ਪਾ ਹੀ ਦਈਏ। ਤੂੰ ਔਨ ਕਰਤਾ ਕਿ ਨਹੀਂ?
ਮੇਰਾ ਤਾਂ ਚੱਲਣ ਡਿਆ ਆ, 1, 2, 3, 8, 10 ਤੱਕ ਹੀ।
10 ਤੱਕ? ਨਹੀਂ, 8 ਤੱਕ। ਚਲੋ ਠੀਕ ਆ, ਅਸੀਂ ਹੌਟਸਪੌਟ ਔਨ ਕਰਾਉਂਦੇ ਫਿਰਦੇ ਆ ਤਾਂ। ਵੇਹਨੇ ਜੀ ਸ਼ੇਰਾ ਵੀਰ ਗਾੜੀ ਹੋਇਆ, ਬਗੜੇ ਬੱਚਾ ਪਾਰਟੀ ਤੇ ਹੈਗੀ ਐ। ਫਿਰ ਕਿਆ ਜੇ ਦਿਖਿਆ ਨਹੀਂ ਸਹੀ ਲਾ। ਸੋ ਗਾਇਸ, ਹੁਣ ਵੇਖਣੇ ਆ ਜੇਠਾ ਲਾਲ। ਵੇਖੋ ਸਵਾਸ। ਚਲੋ ਠੀਕ ਆ, ਅਸੀਂ ਜੇਠਾ ਲਾਲ ਵੇਹਨੇ ਆ ਤੇ ਰੋਕ ਲੱਗਾ ਬਾਹਰ ਜਾਂਦੇ ਤੁਰਨ ਫਿਰਨ, ਨਹੀਂ ਤੇ ਫਿਰ ਵਲੌਗ ਐਂਡ ਕਰਕੇ ਬਾਹਰ ਕਰਕੇ ਸੌਂ ਜਾਵਾਂਗੇ।
ये फॉरेन की है, कहाँ से देखी है? हैं? ये नहीं पता, पता नहीं।
ਹੁਣ ਡੈਡੀ ਜੀ ਲੈ ਕੇ ਆਏ ਆ ਬਾਬਾ ਜੀ ਘਰੋਂ ਚਾਕਲੇਟਾਂ, ਮਤਲਬ ਵੀ ਬਾਹਰੋਂ ਕੋਈ ਆਏ ਸੰਗਤ ਦੇ ਤੇ ਡੈਡੀ ਨੂੰ ਜਾਣਦੇ ਸੀ ਚੰਗੀ ਤਰ੍ਹਾਂ। ਚੈੱਕ ਕਰੋ, ਟਵਿਕਸ, ਮਾਰਸ, ਸਨਿਕਰਸ, ਆਹ ਕਿਹੜੀ ਆ?
ਟੌਫੀਜ਼।
ਬੌਂਟੀ, ਬੌਨਟੀ, ਸ਼ੋਕੋ ਟੋਫੀਜ਼, ਉਹ ਵੀ ਬਹੁਤ ਵਧੀਆ ਵੈਰਾਈਟੀਆਂ ਆਈਆਂ ਵਾ।
ਸ਼ੋਕੋ,
ਤੇ ਚਲੋ ਖਾਣੇ ਆ, ਚੱਲ ਟੇਸਟ ਵੇਨੇ ਕਿਦਾਂ ਇਹਨਾਂ ਦਾ ਬਾਹਰ।
ਮੇਰੀ ਇੱਕ ਇੱਕ ਬੌਂਟੀ, ਇੱਕ ਟਵਿਕਸੀ।
ਤੇ ਚਲੋ ਠੀਕ ਹੈ, ਮਿਲਦੇ ਆ ਖਾ ਕੇ, ਨਾਲੇ ਟੇਸਟ ਵੇਨੇ ਕਿਦਾਂ। ਸੋ ਗਾਇਸ, ਹੁਣ ਖਾਣੇ ਆ ਬੌਂਟੀ ਫਲੇਵਰ। ਇਹਦੇ ਵਿੱਚ ਨਾ ਕੋਕੋਨਟ ਦਾ ਫਲੇਵਰ ਆ, ਵੇਖੋ ਕੋਕੋਨਟ ਵਿੱਚ ਹੈਗਾ ਇਹਦੇ। ਉਹਦੇ ਆ ਚਾਰ ਪਈਆਂ ਖਾਣ ਲਈਆਂ।
ਪੂਰੀ ਫਿਲਿੰਗ ਕੀਤੀ ਇਹਦੇ ਵਿੱਚ ਕੋਕੋਨਟ ਦੀ।
ਪੂਰੀ ਦੇਖੋ ਪੂਰੀ ਲੈ ਮੰਮੀ ਆਉਂਦੀ ਵਿੱਚ।
ਵਾਈਟ ਵਾਈਟ। ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ। ਤੇ ਪੂਰੀ ਫੀਲਿੰਗ ਮਤਲਬ ਇਹਦੇ ਵਿੱਚ ਵਾਈਟ ਵਾਈਟ ਜਿਹੜਾ ਇੱਧਰ ਦੇਖੋ ਕੋਕੋਨਟ ਹੀ ਆ। ਚਲੋ ਖਾਣੇ ਇਹਨੂੰ ਹੁਣ ਆਪਾਂ।